ਤੇ ਧੰਨ ਉਹ ਸਿੱਖ ਜਿਹੜਾ ਕੱਲਾ ਸੀਸ ਲੈ ਕੇ ਅਨੰਦਪੁਰ ਸਾਹਿਬ ਗਿਆ ਸੀ, ਬਾਬਾ ਜੀਵਨ ਸਿੰਘ ਭਾਈ ਜੈਤਾ ਜੀ। ਬਾਬਾ ਜੀਵਨ ਸਿੰਘ ਜੀ ਆਪਣੀ ਗਲਵੱਕੜੀ ਦੇ ਨਾਲ ਲਾ ਕੇ, ਇੱਕ ਕਹਿ ਲਓ ਵੀ ਜਿਵੇਂ ਅੱਜ ਕੱਲ੍ਹ ਲੋਈਆਂ ਨੇ ਪਰਨਾ ਜਿਹੜਾ ਵੀ ਉਹਨਾਂ ਕੋਲ ਉਦੋਂ ਸੋਹਣਾ, ਉਹਦੇ ਵਿੱਚ ਲਪੇਟ ਕੇ ਤਕਰੀਬਨ ਢਾਈ ਸੌ ਕਿਲੋਮੀਟਰ ਤੋਂ ਉੱਪਰ ਸਫ਼ਰ ਕਰਕੇ ਕੀਰਤਪੁਰ ਸਾਹਿਬ ਪਹੁੰਚੇ ਸੀ। ਕੀਰਤਪੁਰ ਸਾਹਿਬ ਮੱਥਾ ਟਕ ਟੇਕ ਕੇ ਅੱਗੇ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕੇ ਬਾਬਾ ਜੀਵਨ ਸਿੰਘ ਜੀ ਅਨੰਦਪੁਰ ਸਾਹਿਬ ਪਹੁੰਚੇ ਸੀ। ਮੈਂ ਇੱਥੇ ਇੱਕ ਰੁਕ ਕੇ ਬੇਨਤੀ ਕਰਾਂ, ਇੱਕ ਦਾਦੇ ਦੇ ਪੋਤੇ ਨੇ ਸ਼ਹੀਦੀ ਸ਼ਾਂਤਮਈ ਢੰਗ ਨਾਲ ਦਿੱਤੀ। ਦਾਦਾ ਕੌਣ? ਗੁਰੂ ਅਰਜਨ ਦੇਵ ਸਾਹਿਬ। ਤੇ ਗੁਰੂ ਅਰਜਨ ਦੇਵ ਸਾਹਿਬ ਦੇ ਪੋਤਰੇ ਨੇ ਗੁਰੂ ਤੇਗ ਬਹਾਦਰ ਸਾਹਿਬ। ਇੱਕ ਤਵੀ ਤੇ ਚੁੱਪ ਕਰਕੇ ਬਹਿ ਗਿਆ ਸੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਤੇ ਇੱਕ ਚਾਂਦਨੀ ਚੌਂਕ ਵਿੱਚ ਚੁੱਪ ਕਰਕੇ ਬਹਿ ਗਏ ਸੀ, ਜੋ ਕਰਨਾ ਕਰੋ। ਇੱਕ ਦਾਦੇ ਦੇ ਪੁੱਤ ਨੇ ਸ਼ਹੀਦੀ ਐਵੇਂ ਦਿੱਤੀ। ਇੱਕ ਦਾਦੇ ਨੇ ਚਾਰ ਜੰਗਾਂ ਲੜੀਆਂ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਨੇ ਚੌਦਾਂ ਲੜੀਆਂ ਸੀ। ਕਹਿੰਦੇ ਸਾਰੀ ਉਮਰ ਹੁਣ ਸਬਰ ਥੋੜਾ ਵਿਖਾਉਣਾ ਹੈ, ਕਿਤੇ ਜਾ ਕੇ ਜ਼ਬਰ ਦੀ ਵੀ ਲੋੜ ਪੈਂਦੀ। ਜ਼ਬਰ ਦਾ ਮੁਕਾਬਲਾ ਜ਼ਬਰ ਨਾਲ ਵੀ ਹੋਇਆ ਹੈ। ਭਗਤੀ ਔਰ ਸ਼ਕਤੀ ਇਹਨਾਂ ਦਾ ਸੁਮੇਲ ਹੈ ਗੁਰੂ ਨਾਨਕ ਦਾ ਘਰ। ਤੇ ਮੈਂ ਬੇਨਤੀ ਕਰਾਂ, ਮਾਤਾ ਗੁਜਰੀ ਜੀ ਨੇ ਪੁੱਛਿਆ ਬਾਬਾ ਜੀਵਨ ਸਿੰਘ ਨੂੰ, ਕਹਿੰਦੇ ਇਸ ਗਠੜੀ ਵਿੱਚ ਕੀ ਹੈ? ਉਹ ਚੁੱਪ। ਦੂਜੀ ਵਾਰੀ ਫੇਰ ਪੁੱਛਿਆ, ਜੈਤੇ ਇਸ ਗਠੜੀ ਵਿੱਚ ਕੀ ਹੈ? ਅੱਖਾਂ ਵਿੱਚ ਪਾਣੀ ਆਇਆ, ਗਠੜੀ ਦੀਆਂ ਗੰਢਾਂ ਖੋਲੀਆਂ ਤੇ ਬਾਬਾ ਜੀਵਨ ਸਿੰਘ ਨੇ ਇਦਾਂ ਸੀਸ ਅੱਗੇ ਕਰ ਦਿੱਤਾ, ਜਿਹਦੇ ਨਾਲ ਚਾਰ ਲਾਵਾਂ ਲਈਆਂ ਸੀ, ਜਿਹਦੇ ਨਾਲ ਜ਼ਿੰਦਗੀ ਦੇ ਪੰਧ ਗੁਜ਼ਾਰੇ ਸਨ, ਜਿਹੜੇ ਤੁਹਾਡੇ ਸਿਰ ਦੇ ਸਾਈਂ ਸੀ, ਅੱਜ ਉਹੀ ਸਿਰ ਦਾ ਸਾਈਂ ਕੱਲਾ ਸਿਰ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਆਇਆ। ਗੁਰੂ ਮਾਤਾ ਗੁਜਰੀ ਜੀ ਨੇ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਆਪਣੀ ਚੁੰਨੀ ਦਾ ਪੱਲਾ ਕੀਤਾ ਜੀ। ਸਾਡੇ ਇਤਿਹਾਸ ਦੱਸਦੇ ਆ, ਚੁੰਨੀ ਦਾ ਪੱਲਾ ਕਰਕੇ ਮਾਤਾ ਗੁਜਰੀ ਜੀ ਕਹਿੰਦੇ ਆ, ਐਵੇਂ ਕਰ, ਆ ਪੱਲੇ ਵਿੱਚ ਮੇਰੇ ਪਤੀ ਦਾ ਸੀਸ ਪਾ ਦੇ। ਕਿਉਂ? ਕਹਿੰਦੇ ਦੋ ਦਿਨ ਨਹੀਂ ਭੁੱਲਣੇ ਪੱਲੇ ਵਾਲੇ, ਦੋ ਦਿਨ। ਕਿਹੜੇ ਦੋ ਦਿਨ? ਇੱਕ ਤੇ ਉਹ ਦਿਨ ਨਹੀਂ ਭੁੱਲਣਾ ਜਿੱਦਣ ਇਹਨਾਂ ਦਾ ਪੱਲਾ ਮੇਰੇ ਪਿਤਾ ਨੇ ਮੇਰੇ ਹੱਥ ਵਿੱਚ ਫੜਾਇਆ ਸੀ ਤੇ ਕਿਹਾ ਸੀ, ਅੱਜ ਤੋਂ ਬਾਅਦ ਤਿਆਗ ਮੱਲ ਦੇ ਪੱਲੇ ਆ ਧੀਏ। ਪਿਤਾ ਲਾਲ ਚੰਦ ਨੇ ਪੱਲਾ ਫੜਾਇਆ ਸੀ, ਮਾਤਾ ਗੁਜਰੀ ਦੇ ਪਿਤਾ ਜੀ। ਅੱਜ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਤੇਰੇ ਪਤੀ ਤੇ ਤੂੰ ਇਹਨਾਂ ਦੀ ਪਤਨੀ। ਕਹਿੰਦੇ ਇੱਕ ਤੇ ਉਹ ਦਿਨ ਨਹੀਂ ਭੁੱਲਣਾ ਜਦੋਂ ਗ੍ਰੰਥੀ ਸਿੰਘਾਂ ਨੇ ਪੜ੍ਹਿਆ ਸੀ, ਰਾਗੀਆਂ ਨੇ ਪੜ੍ਹਿਆ ਸੀ ਤਾਂ ਪੱਲੇ ਤੈਂਡੇ ਲਾਗੀ। ਇੱਕ ਆਹ ਦਿਨ ਵੀ ਨਹੀਂ ਭੁੱਲਣਾ, ਉਹੀ ਪੱਲਾ ਹੈ, ਪਤੀ ਵੀ ਉਹੀ ਹੈ, ਪਰ ਰੂਪ ਬਦਲ ਗਿਆ, ਰੰਗ ਬਦਲ ਗਿਆ, ਸਮੇਂ ਦੀ ਨਜ਼ਾਕਤ ਵੀ ਬਦਲ। ਉਹੀ ਪਤੀ ਦੇ ਸਿਰ ਆਪਣੀ ਝੋਲੀ ਵਿੱਚ ਪਵਾ ਰਹੀ ਹਾਂ। ਤਾਂ ਕਹਿਣਾ ਕਿੱਥੇ ਦੇਣਾ ਦਿਆਂਗੇ ਇਹਨਾਂ ਸ਼ਹੀਦੀਆਂ ਦਾ।